ਆ ਗਏ ਜਿੰਨਾਂ ਦੋਸਤਾਂ ਦੀ ਗੱਲ ਕਰਨੀ ਆ ਆਂ ਫਿਰਿੰਦਰ ਘੇਰ ਆ ਗਿਆ ਮੈਂ ਤੂੰ ਕਿਹਾ ਰੱਖਣੀ ਯਾਰ ਗਿਆ ਮੈਂ ਆ ਜੰਨ ਰੰਗ ਦਾ ਬਾਲਾ ਫਰਕ ਚੱਲ ਆ ਸੋਨੇ ਨਾਲ ਹੀ ਬੈਠੋ ਨੰਮਾ ਜੀ ਨਾਲ ਹੀ ਬੈਠੋ ਸੁਰੇ ਦੇ ਨਾਲ ਹੀ ਬੈਠੋ ਆਹੋ ਇਹ ਦੇਖ ਕੱਲੀ ਸਾਰੇ ਖੇਲ ਉੱਤੇ ਲੈ ਗਏ நான் <small> अभी इधर आया। हेलो, अभीलोभा

Мы печаль отжим. Продолжение следует... ਠੀਕ ਹੈ ਜੀ ਇਸ ਵਾਰ ਉਹ ਬਲਕ ਫੀਲ ਪਾ ਲ ਗਏ ਇੱਕ ਟਾਸ ਕਿ ਟਾਸ ਜਿਹਾ ਉਹ ਕੱਟ ਦੇ ਦੇਖੋ ਇਸ ਪੁਲ ਦੇ ਉੱਤੇ 10 ਕਰੋੜ 24 ਲੱਖ ਰੁਪਏ ਦੀ ਜਿਹੜੀ ਲਗਤ ਆਈ ਹੈ ਤੇ ਬਹੁਤ ਪਿਛਲੇ ਸਮਿਆਂ ਦੇ ਵਿੱਚ ਲੋਕਾਂ ਨੂੰ ਬੜੀ ਤਕਕਸ ਸੀ ਇਸ ਦੀ ਕਿਉਂਕਿ 60 ਸਾਲ ਪਹਿਲਾਂ ਕਰੀਬ ਜਦੋਂ ਨਹਿਰਾਂ ਬਣੀਆਂ ਨੇ ਇਹ ਤਾਂ ਉਸ ਸਮੇਂ ਦੇ ਪੁਲ ਬਣੇ ਹੋਏ ਸੀ ਉਹ ਪੁਲ ਦੀ ਚੌੜਾਈ ਲਗਭਗ 10-12 ਫੁੱਟ ਸੀ ਜਦੋਂ ਪੁਲ ਬਣੇ ਸੀ ਉਸ ਸਮੇਂ ਦੀ ਹਾਲਾਤ ਦੇ ਮੁਤਾਬਕ ਠੀਕ ਬਣੇ ਹੋਣਗੇ ਪਰ ਹੁਣ ਤੇ ਹਾਲਾਤ ਮੁਤਾਬਕ ਇਹ ਪੁਲ ਠੀਕ ਨਹੀਂ ਸੀ ਲੋਕਾਂ ਨੂੰ ਬੜੀਆਂ ਤਕੜਾਂ ਦਾ ਸਾਹਮਣਾ ਕਰਨਾ ਪੈਂਦਾ ਸੀ ਇੱਕ ਪਾਸੇ ਟ੍ਰੈਫਿਕ ਖੜ ਜਾਂਦੇ ਸੀ ਤੇ ਦੂਜੇ ਪਾਸੇ ਆਲੀ ਚੱਲਦੀ ਸੀ ਤੇ ਅਲਟੀਮੇਟਲੀ ਕਈ ਵਾਰੀ ਝਗੜੇ ਵੀ ਹੋ ਜਾਂਦੇ ਸੀ ਉਹ ਕਹਿੰਦਾ ਮੈਂ ਅੱਗੇ ਜਾਣਾ ਉਹ ਕਹਿੰਦਾ ਮੈਂ ਅੱਗੇ ਜਾਣਾ ਸੋ ਲੋਕਾਂ ਦੀਆਂ ਮੁਸ਼ਕਲਾਂ ਨੂੰ ਸਾਹਮਣੇ ਰੱਖਦੇ ਹੋਏ ਪੰਜਾਬ ਸਰਕਾਰ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਕਿਉਂਕਿ ਅਸੀਂ ਲੋਕਾਂ ਨੂੰ ਸੁੱਖ ਸਹੂਲਤਾਂ ਦੇਣ ਦੇ ਲਈ ਲੱਗੇ ਹੋਏ ਹਾਂ। ਉਸੇ ਦੇ ਤਹਿਤ 10 ਕਰੋੜ 24 ਲੱਖ ਰੁਪਏ ਦਾ ਜਿਹੜਾ ਪੁਲ ਹੈ ਇਹ ਬਣਿਆ ਤੇ ਵੱਡੀ ਗੱਲ ਇਹ ਹੈ ਕਿ ਇਸ ਪੁਲ ਦੀ ਜੋ ਸੀਮਾ ਸੀ ਇਹ ਪੁਲ ਬੰਨਾ ਜਦ ਤੱਕ ਤਾਂ ਉਸ ਤੋਂ 4 ਮਹੀਨੇ ਪਹਿਲਾਂ ਇਹ ਪੁਲ ਜਿਹੜਾ ਕੰਪਲੀਟ ਕਰ ਦਿੱਤਾ ਗਿਆ। ਇਹਦੇ ਲਈ ਸਾਡੇ ਸਾਰੇ ਅਫਸਰ ਸਾਹਿਬਾਨ ਸਾਡੇ ਡੀਸੀ ਸਾਹਿਬ ਸਾਡੇ ਮਾਨਯੋਗ ਐਮਐਲਏ ਸਾਹਿਬ ਸਿੱਖੋਂ ਸਾਹਿਬ ਸਾਰਿਆਂ ਨੇ ਨਿਜੀ ਦਿਲਚਸਪੀ ਲੈ ਕੇ ਕਿ ਜੋ ਕੰਮ ਚਾਰ ਮਹੀਨੇ ਬਾਅਦ ਹੋਣਾ ਸੀ ਉਹ ਚਾਰ ਮਹੀਨੇ ਪਹਿਲਾਂ ਕੀਤਾ ਇਹ ਵੀ ਇੱਕ ਰਿਕਾਰਡ ਹੀ ਆ ਨਹੀਂ ਆਮ ਕੀ ਹੁੰਦਾ ਕਿ ਸਰਕਾਰੀ ਕੰਮ ਨੇ ਜਿਹੜੇ ਤਾਂ ਲੋਕਾਂ ਨੂੰ ਹੀ ਹੁੰਦਾ ਜਿਹਦਾ ਕੰਪਲੀਟ ਨਹੀਂ ਹੋਏ ਜੀ ਕੰਮ ਨਹੀਂ ਚੱਲ ਰਿਹਾ ਜੀ ਇਸ ਤਰ੍ਹਾਂ ਦੀਆਂ ਦਿੱਕਤਾਂ ਆਉਂਦੀਆਂ ਸੀ ਸੋ ਇਹ ਰਿਕਾਰਡ ਸਮੇਂ ਦੇ ਵਿੱਚ ਜਿਹੜਾ ਹੈ ਉਹ ਲੋਕਾਂ ਨੂੰ ਸਮਰਪਿਤ ਕੀਤਾ ਗਿਆ ਪੰਜਾਬ ਦੇ ਵਿੱਚ ਹੋਰ ਵੀ ਕਈ ਪੁਲ ਇਸ ਤਾ ਹਾਲਤ ਦੇ ਵਿੱਚ ਕੀ ਉਹਨਾਂ ਦੀ ਵੀ ਕੋਈ ਪਲੈਨਿੰਗ ਹੈਗੀ ਹੈ ਬਿਲਕੁਲ ਆ ਦੋ ਪੁਲ ਤਾਂ ਤੁਹਾਡੇ ਨਾਲ ਹੀ ਬਣ ਰਹੇ ਨੇ ਉਹ 20-20 ਕਰੋੜ ਰੁਪਏ ਦੀ ਲਾਗਤ ਦੇ ਨਾਲ ਬਣ ਰਹੇ ਨੇ ਸੋ ਇਸ ਏਰੀਆ ਦੇ ਵਿੱਚ ਇਸ ਨਹਿਰ ਨਹਿਰਾਂ ਦੇ ਉੱਤੇ ਦੋਨਾਂ ਦੇ ਉੱਤੇ ਕੋਈ ਵੀ ਇਸ ਤਰ੍ਹਾਂ ਦਾ ਪੁਲ ਨਹੀਂ ਰਹਿਣ ਦਿੱਤਾ ਜਾਊਗਾ ਜਿਹੜਾ ਅੱਜ ਦੇ ਹਾਲਤ ਦੇ ਅਨੁਕੂਲ ਨਹੀਂ ਸਾਰੇ ਪੁਲ ਨੇ ਜਿਹੜੇ ਉਹ ਹੁਣ ਦੋ ਨੇ ਜਿਹੜੇ 6 ਤੀ 1 ਦੇ ਦਸੰਬਰ ਜੀ ਕੰਪਲੀਟ ਹੋ ਜਾਣਾ ਉਹ ਵੀ ਰਿਕਾਰਡ ਸਮੇਂ ਦੇ ਵਿੱਚ ਹੋ ਰਿਹਾ ਤੇ ਦੂਜਾ ਵੀ ਜਲਦੀ ਹੋ ਜਾਣਾ ਸੋ ਇਸ ਤਰ੍ਹਾਂ ਕਰਕੇ ਸਾਰੇ ਜਿਹੜੇ ਸੀ ਇਹ ਪੁੱਲ ਨੇ ਸਰੀਵਸ ਨਹਿਰਾਂ ਦੀ ਬਹੁਤ ਖਸਤਾ ਹਾਲਤ ਹੈ ਲਗਾਤਾਰ ਕਿਹੋਂ ਟੁੱਟਦੇ ਰਹੇ ਉਹਦੇ ਲਈ ਵੀ ਕੋਈ ਕੋਵਿਡ ਪੇਸ਼ੇ ਪੇਟ ਸ਼ੁਰੂ ਕੀਤਾ ਸੀ ਪਰ ਵਿਰੋਧ ਕੀਤਾ ਗਿਆ ਸੀ ਉਸ ਕਾਰਨ ਇੱਕ ਵਾਰ ਨਹੀਂ ਕੰਮ ਰੋਕ ਦਿੱਤਾ ਗਿਆ ਸੀ ਦੇਖੋ ਇੱਕ ਗੱਲ ਹੈ ਵੀ ਵਿਰੋਧ ਕਰਨਾ ਮੈਂ ਨਹੀਂ ਕਹਿੰਦਾ ਵੀ ਵਿਰੋਧ ਨਹੀਂ ਕਰਨਾ ਚਾਹੀਦਾ ਵਿਰੋਧ ਕਰਨਾ ਚਾਹੀਦਾ ਪਰ ਜੋ ਕੁਝ ਵੀ ਹੋ ਰਿਹਾ ਹੈ ਉਹ ਲੋਕਾਂ ਦੀ ਸੁੱਖ ਸਹੂਲਤ ਦੇ ਲਈ ਹੈ ਉਨੇ ਰਾਜਸਥਾਨ ਜਿਹੜੀ ਫਿਟ ਹੈ ਮਹਰਬੰਦੀ ਹੈ ਇਹ ਲੋਕਾਂ ਨੂੰ ਪਾਣੀ ਮਿਲਣਾ ਹੈ ਤੇ ਅਸੀਂ ਜਦੋਂ ਇੰਟਰ ਸਟੇਟ ਮਸਲਾ ਆਉਂਦਾ ਤਾਂ ਸਾਡੀ ਜ਼ਿੰਮੇਵਾਰੀ ਵੀ ਹੁੰਦੀ ਹੈ ਕਿ ਅਸੀਂ ਅੱਗੇ ਵੀ ਪਾਣੀ ਦੇਣਾ ਹੈ ਕਿ ਤੋਂ ਲੈਣਾ ਪਾਣੀ ਸੱਲ ਨਹੀਂ ਸੋ ਉਹ ਜਿਹੜਾ ਵਿਰੋਧ ਸੀ ਮੈਂ ਸਮਝਦਾ ਕਿ ਅਸੀਂ ਇਹਦੇ ਲਈ ਸੈਂਟਰਲ ਵਾਟਰ ਕਮਿਸ਼ਨ ਤੋਂ ਵੀ ਰਿਪੋਰਟ ਲਈਏ ਕੋਈ ਇਸ ਤਰ੍ਹਾਂ ਨਹੀਂ ਵੀ ਅਸੀਂ ਕਿਤੇ ਆ ਹਵਦੀ ਬੰਦਿਆਂ ਦਾ ਨੁਕਸਾਨ ਕਰਕੇ ਸੀ ਕਿਸੇ ਦਾ ਫਾਇਦਾ ਕਰਨਾ ਇਹ ਨਹੀਂ ਸੈਂਟਰਲ ਬਾਰਡਰ ਕਮਿਸ਼ਨ ਤੋਂ ਰਿਪੋਰਟ ਲਈ ਉਸਦੀ ਤੇ ਸਾਰੇ ਹਾਲਾਤਾਂ ਨੂੰ ਦੇਖਦੇ ਹੋਏ ਫਿਰ ਸਾਡੇ ਉਹਰੇ ਡਿਪਾਰਟਮੈਂਟ ਨੇ ਪੂਰੀ ਤਰ੍ਹਾਂ ਨੂੰ ਕੋਖਿਆ ਪਰਖਿਆ ਤੇ ਇਹ ਨਤੀਜਾ ਕੱਢਿਆ ਕਿ 1 ਬਾਈ 1 ਮੀਟਰ ਕਿ ਜੋ ਸੀਪੇਜ ਦੀ ਲੋਕਾਂ ਦੀ ਡਿਮਾਂਡ ਹੈ ਕਿ ਰੀਚਾਰਜ ਹੋਣਾ ਚਾਹੀਦਾ ਤਾਂ ਅਸੀਂ ਉਹ ਸਾਰਾ ਜੋ ਟੈਕਨੀਕਲੀ ਹੋ ਸਕਦਾ ਹੈ ਉਹ ਸਾਰੇ ਦੇ ਕੰਮ ਕੀਤਾ ਤੇ ਮੈਂ ਤੁਹਾਡੇ ਸਾਰਿਆਂ ਦੇ ਮਾਧਿਅਮ ਦੇ ਰਹੀ ਇਹ ਵੀ ਬੇਨਤੀ ਕਰਨੀ ਚਾਹੁੰਦਾ ਕਿ ਜੋ ਕੁਝ ਵੀ ਪੋਸੀਬਲ ਹੋ ਸਕਦਾ ਹੈ। ਜਾਂ ਲੋਕਾਂ ਦੇ ਹਿੱਤ ਦੇ ਲਈ ਜ਼ਰੂਰੀ ਹੈ। ਉਸ ਤੇ ਅਸੀਂ ਸਾਰਾ ਕੰਮ ਕੀਤਾ ਹੈ ਤੇ ਉਸ ਦੇ ਨਾਲ ਸਹੀ ਸੀਪੇਜ ਤੇ ਸਹੀ ਰੀਚਾਰਜ ਹੋਏਗਾ ਜਿਹੜਾ ਇੱਕ ਲੋਕਾਂ ਨੂੰ ਸ਼ੱਕ ਹੈ। ਦੇਖੋ ਕਈ ਲੋਕ ਇਸ ਦੇ ਵਿੱਚੋਂ ਅਫਵਾਹਾਂ ਆਂਦੇ ਆ। ਇਹਦੇ ਨਾਲ ਹੋਣਾ ਨਹੀਂ ਜੀ। ਜਿਸ ਤਰ੍ਹਾਂ ਬਹੁਤ ਪੁਰਾਣੀ ਗੱਲ ਸੁਣਦੇ ਹੁੰਨੇ ਆ। ਪਾਖੜਾ ਨਹਿਰ ਵੇਲੇ ਕਹਤਾ ਸੀ ਕਿਸੇ ਨੇ ਵੀ ਇਹਦੇ ਚ ਤਾਂ ਜੀ ਕਰੰਟ ਕੱਢ ਲਿਆ ਤਾਂ ਫੋਕਾ ਪਾਣੀ ਰਹਿ ਗਿਆ। ਸੋ ਇਸ ਤਰ੍ਹਾਂ ਦੀਆਂ ਗੱਲਾਂ ਨੇ ਮਤਲਬ ਜਦੋਂ ਅਸੀਂ ਇਸ ਗੱਲ 'ਤੇ ਬਚਨ ਬੰਦ ਅਸੀਂ ਫੈਸਲਾ ਕੀਤਾ ਹੋਇਆ ਹੈ ਕਿ ਹਰ ਖੇਤ ਨੂੰ ਪਾਣੀ ਦੇਣਾ ਹੈ ਟੇਲਾਂ ਤੇ ਅਸੀਂ ਪਾਣੀ ਪਿਚਾਰੇ ਪੂਰੇ ਪੰਜਾਬ ਦੇ ਵਿੱਚ ਜਿਹੜਾ ਪਿਛਲੀਆਂ ਸਰਕਾਰਾਂ ਨੇ ਧਿਆਨ ਨਹੀਂ ਦਿੱਤਾ ਇਹ ਡੈਮਾਂ ਦਾ ਪਾਣੀ ਸੀ ਜਿਹੜਾ ਉਹ 62% ਵਰਤਿਆ ਜਾ ਰਿਹਾ ਸੀ 36% ਪਾਣੀ ਉਹੀ ਜਾ ਰਿਹਾ ਸੀ ਇੱਕ ਪਾਸੇ ਤੇ ਅਸੀਂ ਪਾਣੀ ਪਿੱਛੇ ਲੜਦੇ ਆ ਤੇ 38% ਪਾਣੀ ਆ ਜਿਹੜਾ ਉਹ ਅਸੀਂ ਯੂਜ਼ ਹੀ ਨਹੀਂ ਕਰ ਰਹੇ ਸੀ ਕਿਉਂ ਨਹੀਂ ਯੂਜ਼ ਕਰ ਰਹੇ ਸੀ ਧਿਆਨ ਹੀ ਕਦੀ ਨਹੀਂ ਕੀਤਾ ਬਈ ਨੀਚੋਂ ਪਾਣੀ ਕੱਢੀ ਜਾ ਰਹੇ ਆ ਧਰਤੀ ਹੇੜਲਾ ਪਾਣੀ ਖਤਮ ਕਰੀ ਜਾ ਰਹੇ ਆ ਉਹ ਕਿਉਂ ਨਹੀਂ ਯੂਜ਼ ਹੋ ਰਿਆ ਸੀ ਖਾਲਾਂ ਟੁੱਟੇ ਨੇ ਸੂਏ ਟੁੱਟੇ ਆ ਨਹਿਰਾਂ ਦੀ ਜਿਸ ਤਰ੍ਹਾਂ ਤੁਸੀਂ ਆਪ ਵੀ ਦੱਸਿਆ ਪਹਿਲਾਂ ਹਾਲਤ ਵਧੀਆ ਨਹੀਂ ਸੀ ਉਹ ਇਸ ਕਰਕੇ ਉਹ ਪਾਣੀ ਯੂਜ਼ ਨਹੀਂ ਹੋ ਰਿਆ ਸੀ ਪਰ ਅਸੀਂ ਸਾਡੇ ਮੁੱਖ ਮੰਤਰੀ ਸਾਹਿਬ ਦੀ ਸੋਚ ਹੈ ਕਿ ਅਸੀਂ ਹਰ ਖੇਤ ਨੂੰ ਪਾਣੀ ਦੇਣਾ ਪਾਣੀ ਹੈ ਅਸੀਂ ਉਸ ਪਾਣੀ ਦੀ ਸਹੀ ਯੂਟਿਲਾਈਜੇਸ਼ਨ ਕਰ ਰਹੇ ਆ ਤੇ ਹਰ ਖੇਤ ਵਿੱਚ ਪਾਣੀ ਠੀਕ ਐਨੀ ਕੁ ਸੌਖੀ